ਰਾਗ ਗਾਣ ਨਾਲ ਝੂਠ ਨਹੀਂ ਲਹਿੰਦੀ, ਕਤਈ ਨਹੀਂ ਲਹਿੰਦੀ। ਇੱਥੇ ਤਾਨਸੈਨ ਜੈਸੇ ਵੀ ਮੈਲੇ ਹੀ ਰਹੇ ਮਨ ਦੇ। ਤਾਨਸੈਨ ਸਵਾਮੀ ਹਰੀਦਾਸ ਦਾ ਚੇਲਾ ਸੀ, ਹਿੰਦੂ ਸੀ, ਤੇ ਅਕਬਰ ਦੇ ਦਬਦਬਾ ਹੇਠ ਆ ਕੇ ਇਹਨੇ ਦੀਨ ਇਲਾਹੀ ਕਬੂਲ ਕਰ ਲਿਆ ਤੇ ਅਕਬਰ ਨੇ ਇਹਦਾ ਨਾਂ ਤਾਨਸੈਨ ਰੱਖ ਛੱਡਿਆ। ਮੁਸਲਮਾਨ ਬਣ ਗਿਆ ਸੀ ਤੇ ਦਬਿਆ ਹੀ ਰਿਹਾ। ਕੀ ਹੋਇਆ ਜੇ ਇਤਨਾ ਚੋਟੀ ਦਾ ਰਾਗੀ ਸੀ? ਕਹਿੰਦੇ ਨੇ ਉਹ ਮੇਘ ਮਲਾਰ ਗਾਉਂਦਾ ਸੀ ਤੇ ਬਰਖਾ ਹੋ ਜਾਂਦੀ ਸੀ, ਉਹ ਬਸੰਤ ਬਹਾਰ ਗਾਉਂਦਾ ਸੀ ਤੇ ਦਰਖਤ ਸੁੱਕੇ ਹਰੇ ਹੋ ਜਾਂਦੇ ਸਨ। ਇਸ ਤਰ੍ਹਾਂ ਦੀ ਉਸ ਦੇ ਨਾਲ ਕਹਾਣੀਆਂ ਨੇ। ਉਹ ਦੀਪਕ ਗਾਉਂਦਾ ਸੀ ਤੇ ਬੁਝਿਆ ਹੋਇਆ ਦੀਵਾ ਜਲ ਜਾਂਦਾ ਸੀ। ਇਸ ਤਰ੍ਹਾਂ ਦੀ ਸੰਗੀਤ ਦੀ ਦੁਨੀਆ 'ਚ ਚਰਚਾ ਹੈ। ਪਰ ਕੀ ਹੋਇਆ? ਰਾਗ ਦਾ ਧਨੀ ਸੀ, ਸਵਰ ਦਾ ਪੰਡਿਤ ਸੀ, ਸਵਰ ਦਾ ਉਸ ਨੂੰ ਬਹੁਤ ਵੱਡਾ ਗਿਆਨ, ਲੇਕਿਨ ਕੋਈ ਸੁੱਚਾ ਹੋ ਗਿਆ, ਕੋਈ ਬ੍ਰਹਮ ਗਿਆਨੀ ਬਣ ਗਿਆ, ਕੋਈ ਸੰਤ ਬਣ ਗਿਆ, ਕੋਈ ਰੱਬ ਦੇ ਨੇੜੇ ਹੋ ਗਿਆ। ਹਿੰਦੁਸਤਾਨ ਦੇ ਇਸ ਵਕਤ ਚੋਟੀ ਦੇ ਸੰਗੀਤਕਾਰ ਮੌਜੂਦ ਨੇ। ਸਿਤਾਰ ਦੀ ਦੁਨੀਆ ਵਿੱਚ ਰਵੀ ਸ਼ੰਕਰ ਦਾ ਕੋਈ ਮੁਕਾਬਲਾ ਨਹੀਂ। ਸ਼ਹਿਨਾਈ ਦੀ ਦੁਨੀਆ ਵਿੱਚ ਬਸਮਿੱਲੇ ਖਾਨ ਦੇ ਨਾਲ ਕੋਈ ਬੰਦਾ ਬਿਠਾਇਆ ਨਹੀਂ ਜਾ ਸਕਦਾ। ਤਬਲੇ ਦੀ ਦੁਨੀਆ ਦੇ ਸਿਖਰ ਤੇ ਪਹੁੰਚਿਆ ਇਸ ਵਕਤ ਅੱਲਾ ਰੱਖਾ। ਤੇ ਜਦ ਵਜਾਂਦੇ ਨੇ ਇਹ ਸ਼ਹਿਨਾਈ ਤੇ ਤਬਲਾ ਤੇ ਸਿਤਾਰ, ਲੋਕੀ ਦੰਗ ਰਹਿ ਜਾਂਦੇ ਨੇ, ਬਿਸਮਾਦ ਹੋ ਜਾਂਦੇ ਨੇ। ਤੇ ਇਹਨਾਂ ਦੀ ਜ਼ਿੰਦਗੀ ਕਦੀ ਨੇੜਿਓਂ ਦੇਖਣਾ, ਕੋਈ ਸੰਤ ਤੇ ਭਗਤ ਵਾਲੀ ਜ਼ਿੰਦਗੀ ਹੈ? ਐਵੇਂ ਨਿੰਦਾ ਹੋ ਜਾਏਗੀ, ਇੱਕ ਆਮ ਸੰਸਾਰੀ ਤੋਂ ਵੀ ਥੱਲੇ ਦੀ ਗੱਲ ਹੈ, ਕੁਝ ਵੀ ਨਹੀਂ। ਚੋਟੀ ਦੇ ਰਾਗੀ ਨੇ, ਚੋਟੀ ਦੇ ਸੰਗੀਤਕਾਰ ਨੇ। ਫਿਰ ਗਾਇਕ ਜੋ ਆਪਣੇ ਕੰਠ ਤੋਂ ਰਾਗ ਨੂੰ ਪ੍ਰਗਟ ਕਰਦੇ ਨੇ, ਹਿੰਦੁਸਤਾਨ ਵਿੱਚ ਇਸ ਤਰ੍ਹਾਂ ਦੇ ਚੋਟੀ ਦੇ ਤਮਾਮ ਗਾਇਕ ਕਰੀਬਨ ਕਰੀਬਨ ਫਿਲਮਾਂ 'ਚ ਪਹੁੰਚ ਚੁੱਕੇ ਨੇ, ਫਿਲਮ ਲਾਈਨ ਵਿੱਚ ਉਹ ਸੰਤ ਹੋ ਗਏ ਨੇ, ਉਹਨਾਂ ਦਾ ਕੋਈ ਮੁਕਾਬਲਾ ਨਹੀਂ ਕਰ ਸਕਦਾ। ਇੰਨੀ ਮੈਂ ਅਰਜ਼ ਕਰ ਦਿਆਂ, ਗਾਇਕੀ ਦੇ ਵਿੱਚ ਕੋਈ ਮੁਕਾਬਲਾ ਨਹੀਂ, ਸਵਰ ਗਿਆਨ ਦੇ ਵਿੱਚ ਕੋਈ ਮੁਕਾਬਲਾ ਨਹੀਂ। ਜਿਸ ਢੰਗ ਨਾਲ ਉਹ ਸਵਰ ਨੂੰ ਪ੍ਰਗਟ ਕਰਦੇ ਨੇ, ਗਾਇਕੀ ਨੂੰ ਪ੍ਰਗਟ ਕਰਦੇ ਨੇ, ਦੁਨੀਆ ਮੋਹਿਤ ਹੁੰਦੀ ਹੈ, ਦੁਨੀਆ ਦੰਗ ਰਹਿ ਜਾਂਦੀ ਹੈ। ਇੱਕ ਇੱਕ ਗੀਤ ਉਹਨਾਂ ਦਾ ਸੁਣਨ ਲਈ। ਤੋ ਬ੍ਰਹਮ ਗਿਆਨੀ ਹੋ ਗਏ ਨੇ, ਕੋਈ ਰੱਬ ਨਾਲ ਜੁੜ ਗਏ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ। ਸ਼ਰਾਬ ਅਯਾਸ਼ੀ 'ਚ ਜ਼ਿੰਦਗੀ ਬਤੀਤ ਹੁੰਦੀ ਇਹਨਾਂ ਦੀ ਦੇਖੀ ਗਈ ਹੈ, ਕੁਝ ਵੀ ਨਹੀਂ, ਕੋਈ ਗੱਲ ਹੀ ਨਹੀਂ ਹੈ। ਤੋ ਸਾਹਿਬ ਕਹਿੰਦੇ ਨੇ, ਝੂਠ ਨਾ ਰਾਗੀ, ਸਿਰਫ ਰਾਗ ਗਾਣ ਦੇ ਨਾਲ ਮਨ ਦੀ ਝੂਠ ਨਹੀਂ ਲਹਿੰਦੀ। ਇਹ ਪਹਿਲੇ ਪਾਤਸ਼ਾਹ ਦੇ ਬਚਨ ਮੈਂ ਤੁਹਾਨੂੰ ਸਰਵਣ ਕਰਾ ਰਿਹਾ।
ਤੇ ਇਹ ਬਾਣੀ ਬਿਰਲੋ ਵਿਚਾਰਸੀ ਜੇ ਕੋ ਗੁਰਮੁਖ ਹੋਏ। ਤੇ ਇਹ ਵੀ ਮੈਂ ਅਰਜ਼ ਕਰ ਦਿਆਂ ਕਿ ਸਾਰੀ ਰੱਬ ਦੀ ਉਸਤਤੀ ਗੁਰੂ ਨਾਨਕ ਨੇ ਰਾਗ ਵਿੱਚ ਕੀਤੀ ਹੈ। ਰਾਗ ਇੱਕ ਭਾਂਡਾ ਹੈ, ਭਾਂਡਾ ਸੋਨੇ ਦਾ, ਪਰ ਜੇ ਰੱਬ ਦੇ ਨਾਮ ਦਾ ਭੋਜਨ ਨਹੀਂ ਤੇ ਭਾਂਡਿਆਂ ਨਾਲ ਭੁੱਖ ਥੋੜ੍ਹੀ ਮਿਟੇਗੀ। ਗੁਰਸਿੱਖ ਆਸ਼ਿਕ ਸ਼ਬਦ ਦੇ, ਜੇ ਸ਼ਬਦ ਕੋਈ ਨਹੀਂ ਤੇ ਭਾਂਡਾ ਤੇ ਖਾਲੀ ਹੈ। ਤੇ 4 ਦਿਨ ਦਾ ਭੁੱਖਾ ਬੰਦਾ ਹੋਵੇ ਤੇ ਚਮਕਦੇ ਭਾਂਡੇ ਉਹਦੇ ਅੱਗੋਂ ਰੱਖ ਦਿਓ ਤੇ ਉਹਦੇ ਨਾਲ ਕੀ ਹੋਣਾ ਹੈ? ਰਾਗ ਇੱਕ ਚਮਕਦਾ ਹੋਇਆ ਭਾਂਡਾ ਹੈ, ਪਰ ਜੇ ਗੁਰੂ ਕਾ ਸ਼ਬਦ ਇਸ ਪਵਿੱਤਰ ਤੇ ਚਮਕਦੇ ਭਾਂਡੇ 'ਚ ਹੋਵੇ ਤੇ ਭੋਜਨ ਹੋਰ ਸਵਾਦਲਾ ਹੋ ਗਿਆ। ਪਰ ਜੇ ਸਿਰਫ ਹੀ ਭਾਂਡਾ ਹੀ ਹੈ ਚਮਕਦਾ ਹੋਇਆ, ਤਾਂ ਖਿਮਾ ਕਰਨੀ, ਇਹਦੇ ਨਾਲ ਕੁਝ ਨਹੀਂ ਹੋਵੇਗਾ। ਕਈਆਂ ਕੋਲੇ ਭਾਂਡੇ ਨੇ, ਖਾਲੀ ਭਾਂਡੇ, ਹੋਰ ਕੁਝ ਨਹੀਂ। ਤੇ ਖਾਲੀ ਭਾਂਡੇ ਕਿਧਰੇ ਸਿਤਾਰ ਰਾਹੀਂ ਖੜਕਦੇ ਪਏ ਨੇ ਤੇ ਕਿਧਰੇ ਤਬਲਿਆਂ ਰਾਹੀਂ, ਕਿਧਰੇ ਸ਼ਹਿਨਾਈ ਰਾਹੀਂ ਤੇ ਕਿਧਰੇ ਕੰਠ ਤੋਂ ਤਰ੍ਹਾਂ ਤਰ੍ਹਾਂ ਦੇ ਰਾਗ, ਪਰ ਹਨ ਖਾਲੀ ਭਾਂਡੇ, ਭਾਂਡਿਆਂ 'ਚ ਕੁਝ ਵੀ ਕੋਈ ਨਹੀਂ। ਇਸ ਵਾਸਤੇ ਸਾਹਿਬ ਕਹਿੰਦੇ ਨੇ, ਝੂਠ ਨਾ ਰਾਗੀ, ਤੂੰ ਗਾਈ ਜਾ, ਗਾਈ ਜਾ, ਤੇ ਰਾਗ ਦਾ ਬਹੁਤ ਵੱਡਾ ਬੋਧ ਹਾਸਲ ਕਰ ਲੈ। ਛੋਟੇ ਛੋਟੇ ਬੱਚੇ ਪਏ ਗਾਉਂਦੇ ਨੇ, ਕੋਈ ਸੰਤ ਬਣ ਗਏ, ਭਗਤ ਬਣ ਗਏ, ਕਿਧਰੇ ਇਹਨੂੰ ਉਲਟ ਨਾ ਲੈ ਲੈਣਾ। ਸਿਰਫ ਰਾਗ ਨਾਲ, ਸਿਰਫ ਰਾਗ ਨਾਲ, ਸਿਰਫ ਸੰਗੀਤ ਨਾਲ ਮਨ ਦੀ ਮੈਲ ਨਹੀਂ ਲਹਿੇਗੀ। ਝੂਠ ਨਾ ਰਾਗੀ, ਝੂਠ ਨਾ ਵੇਦੀ। ਕੇਵਲ ਵਿਦਵਾਨ ਬਣ ਜਾਣ ਨਾਲ, ਆਲਮ ਫਾਜ਼ਲ ਬਣ ਜਾਣ ਨਾਲ ਝੂਠ ਨਹੀਂ ਲਹਿੰਦੀ। ਚਾਹੇ ਤੂੰ ਕਿਤਨਾ ਪੰਡਤ ਬਣਨਾ ਹੈ, ਬਣ ਜਾ। ਡਾਕਟਰ ਮੁਹੰਮਦ ਇਕਬਾਲ ਦਾ ਤੇ ਸ਼ੇਖ ਸਾਦੀ ਦਾ ਬੜਾ ਸੋਹਣਾ ਇੱਕ ਜੁਮਲਾ ਹੈ, ਨਜ਼ਮ ਹੈ ਜੋ ਬੜੀ ਪ੍ਰਚਲਿਤ ਹੈ।